ਪ੍ਰਕਾਰ ਹੀ ਪ੍ਰਭੂ ਦੇ ਦਾਸ ਬਲਜਿੰਦਰ ਪਾਸਟਰ ਨਾਲ ਹੋਇਆ ਹੈ। ਉਹਨੇ ਕੋਈ ਗਲਤੀ ਨਹੀਂ ਕੀਤੀ, ਉਹਨੇ ਕੋਈ ਪਾਪ ਨਹੀਂ ਕੀਤਾ, ਉਹਨੇ ਕੋਈ ਜਬਰ ਜਨਾਹ ਨਹੀਂ ਕੀਤਾ, ਉਹਨੇ ਕੋਈ ਬਲਾਤਕਾਰ ਨਹੀਂ ਕੀਤਾ। ਇਸੇ ਪ੍ਰਕਾਰ ਹੀ ਇਸੇ ਇਸਤਰੀ ਨੇ ਪ੍ਰਭੂ ਦਾ ਦਾਸ ਵਾ ਕੇ ਉਹਨੂੰ ਜੇਲ੍ਹ 'ਚ ਸਟਾ ਕੇ ਜੇਲ੍ਹ 'ਚ ਸਟਾਤਾ ਹੈ। ਪਰ ਜਿਹੜਾ ਨਿਆਂ ਕਰਨ ਵਾਲਾ ਬੰਦਾ ਸੀ ਉਸ ਟਾਈਮ ਉਹਨੇ ਗਲਤ ਨਿਆਂ ਕੀਤਾ, ਉਹਨੇ ਪ੍ਰਭੂ ਦੇ ਦਾਸ ਨੂੰ ਜੇਲ੍ਹ 'ਚ ਸੁੱਟ। ਬਾਈਬਲ ਮੱਤੀ 14 ਦੇ ਵਿੱਚ ਲਿਖਿਆ ਹੈ, ਮੱਤੀ 14 ਦੇ ਵਿੱਚ ਲਿਖਿਆ ਪਵਿੱਤਰ ਬਾਈਬਲ, ਉੱਥੇ ਲਿਖਿਆ ਇੱਕ ਇਸਤਰੀ ਨੇ ਪ੍ਰਭੂ ਦੇ ਦਾਸ ਦਾ ਨਾਂ ਲਾ ਕੇ ਉਹ ਤੇ ਦੋਸ਼ ਲਵਾ ਕੇ ਉਹਨੂੰ ਜੇਲ੍ਹ 'ਚ ਛਡਾ ਦਿੱਤਾ, ਜੇਲ੍ਹ 'ਚ ਸੁੱਟ ਦਿੱਤਾ। ਤੇ ਜੇਲ੍ਹ 'ਚ ਕਿਉਂ ਸੁੱਟਿਆ? ਕਿਉਂਕਿ ਹੱਥ ਉਠਾ ਕੇ ਰੱਖੋ, ਉਹ ਪ੍ਰਭੂ ਦੇ ਦਾਸ ਨੇ ਉਸ ਇਸਤਰੀ ਦਾ ਪਾਪ ਦੱਸਿਆ ਸੀ। ਪਾਪ ਕੀ ਦੱਸਿਆ ਸੀ? ਕਿ ਉਹ ਦੇਸ਼ ਦਾ ਜਿਹੜਾ ਰਾਜਾ ਹੈ ਨਾ ਹੈਰੋਦੇਸ਼, ਠੀਕ ਹੈ, ਨਿਆਈ ਬੰਦਾ, ਨਿਆਂ ਕਰਨ ਵਾਲਾ ਰਾਜਾ ਹੈਰੋਦੇਸ਼, ਉਸ ਦੇ ਨਾਲ ਉਹ ਇਸਤਰੀ ਗਲਤ ਸੀ, ਉਹਦਾ ਗਲਤ ਰਿਲੇਸ਼ਨ ਸੀ। ਤੇ ਰਾਜਾ ਹੈਰੋਦੇਸ਼ ਦੇ ਨਾਲ ਉਹ ਇਸਤਰੀ ਦਾ ਗਲਤ ਰਿਲੇਸ਼ਨ ਸੀ। ਉਹਨੇ ਪ੍ਰਭੂ ਦੇ ਦਾਸ ਤੇ ਦੋਸ਼ ਲਵਾ ਕੇ ਉਸ ਨਿਆਈ ਦੇ ਗਾੜੀ, ਨਿਆਈ ਬੰਦਾ ਜਿਹੜਾ ਸੀ ਉਹ ਇਸਤਰੀ ਦੇ ਨਾਲ ਗਲਤ ਹੈਗਾ ਈ, ਤੇ ਜੇਲ੍ਹ 'ਚ ਛੁਟਾ ਕੇ ਪ੍ਰਭੂ ਦੇ ਦਾਸ ਨੂੰ, ਹੱਥ ਉਠਾ ਕੇ ਰੱਖੋ, ਜੇਲ੍ਹ 'ਚ ਛੁਟਾ ਕੇ ਫਿਰ ਵੀ ਇਸਤਰੀ ਨੂੰ ਠੰਡ ਨਹੀਂ ਪਈ। ਫਿਰ ਵੀ ਮੰਗ ਕੀ ਕੀਤੀ ਆ ਕਿ ਇਹ ਪ੍ਰਭੂ ਦੇ ਦਾਸ ਦਾ ਜਿਹੜਾ ਸਿਰ ਕੱਟਿਆ ਜਾਵੇ। ਤੇ ਉਹ ਇਸਤਰੀ ਨੇ ਪ੍ਰਭੂ ਦੇ ਦਾਸ ਨੂੰ ਜੇਲ੍ਹ 'ਚ ਪਵਾਤਾ ਔਰ ਨਾਲੇ ਉਹਦਾ ਮੁੜ ਕੇ ਸਿਰ ਵੀ ਕਟਾ ਦਿੱਤਾ। ਇਸ ਪ੍ਰਕਾਰ ਹੀ ਪ੍ਰਭੂ ਦੇ ਦਾਸ ਬਲਜਿੰਦਰ ਪਾਸਟਰ ਨਾਲ ਹੋਇਆ ਹੈ। ਉਹਨੇ ਕੋਈ ਗਲਤੀ ਨਹੀਂ ਕੀਤੀ, ਉਹਨੇ ਕੋਈ ਪਾਪ ਨਹੀਂ ਕੀਤਾ, ਉਹਨੇ ਕੋਈ ਜਬਰ ਜਨਾਹ ਨਹੀਂ ਕੀਤਾ, ਉਹਨੇ ਕੋਈ ਬਲਾਤਕਾਰ ਨਹੀਂ ਕੀਤਾ। ਇਸੇ ਪ੍ਰਕਾਰ ਹੀ ਇਸੇ ਇਸਤਰੀ ਨੇ ਪ੍ਰਭੂ ਦਾ ਦਾਸ ਬਲਜਿੰਦਰ ਪਾਸਟਰ ਦੇ ਦੋਸ਼ ਲਵਾ ਕੇ ਉਹਨੂੰ ਜੇਲ੍ਹ 'ਚ ਸਟਾ ਕੇ ਜੇਲ੍ਹ 'ਚ ਸਟਾਤਾ ਹੈ। ਪਰ ਜਿਹੜਾ ਨਿਆਂ ਕਰਨ ਵਾਲਾ ਬੰਦਾ ਸੀ ਉਸ ਟਾਈਮ ਉਹਨੇ ਗਲਤ ਨਿਆਂ ਕੀਤਾ, ਉਹਨੇ ਪ੍ਰਭੂ ਦੇ ਦਾਸ ਨੂੰ ਜੇਲ੍ਹ 'ਚ ਸੁੱਟਤਾ ਤੇ ਬਾਅਦ 'ਚ ਉਹਦਾ ਸਿਰ ਕਟਵਾ ਦਿੱਤਾ। ਇਸੇ ਪ੍ਰਕਾਰ ਹੀ ਪ੍ਰਭੂ ਦੇ ਦਾਸ ਬਲਜਿੰਦਰ ਪਾਸਟਰ ਨਾਲ ਹੋਇਆ ਹੈ। ਉਸ ਇਸਤਰੀ ਦਾ ਪਾਪ ਦੱਸਿਆ ਸੀ। ਕਿ ਪਾਪ ਕੀ ਦੱਸਿਆ ਵੇ? ਯੂਹੰਨਾ ਨੇ ਪਾਪ ਕੀ ਦੱਸਿਆ ਸੀ ਕਿ ਤੂੰ ਪਹਿਲੇ ਜਿਹਦੀ ਤੂੰ ਪਤਨੀ ਆ ਉਹਦੇ ਨਾਲ ਰਹਿ, ਇਹ ਬੰਦੇ ਨਾਲ ਤੂੰ ਨਾ ਰਹਿ। ਇਸੇ ਪ੍ਰਕਾਰ ਹੀ ਪਾਸਟਰ ਬਲਜਿੰਦਰ ਨੇ ਜਿਹੜੀ ਇਸਤਰੀ ਨੇ ਦੋਸ਼ ਲਾਇਆ ਪਾਸਟਰ ਬਲਜਿੰਦਰ ਤੇ, ਉਹ ਪਹਿਲਾਂ ਹੋਰ ਕਿਸੇ ਬੰਦੇ ਦੀ ਘਰਵਾਲੀ ਆ। ਉਸੇ ਹੋ ਸਕੇ ਪ੍ਰਭੂ ਦੇ ਦਾਸ ਨੇ ਇਸੇ ਪ੍ਰਕਾਰ ਹੀ ਉਹਨੂੰ ਕਿਹਾ ਵੇ ਕਿ ਇਹ ਬੰਦੇ ਨੂੰ ਛੱਡ ਤੇ ਪਹਿਲੇ ਬੰਦੇ ਨਾਲ ਰਹਿ। ਤੇ ਇਸ ਪ੍ਰਕਾਰ ਬਾਅਦ ਵਾਲਾ ਬੰਦਾ ਤੇ ਉਹ ਜਨਾਨੀ ਨੇ ਦੋਸ਼ ਲਵਾ ਕੇ ਪਰਮੇਸ਼ਰ ਦੇ ਦਾਸ ਨੂੰ ਜੇਲ੍ਹ 'ਚ ਸੁਟਾ ਦਿੱਤਾ ਹੈ। ਹਾਲੇਲੂਇਆ, ਹਾਲੇਲੂਇਆ। ਆਈਏ ਹੱਥ ਉਠਾਵਾਂਗੇ।
ਪ੍ਰਭੂ ਦੇ ਦਾਸ ਨੇ ਕੋਈ ਗਲਤੀ ਨਹੀਂ ਕੀਤੀ, ਯੂਹੰਨਾ ਨੇ ਕੋਈ ਗਲਤੀ ਨਹੀਂ ਕੀਤੀ। ਅੱਜ ਕਿੰਨੇ ਲੋਕ ਕਹਿੰਦੇ ਸ਼ਾਇਦ ਉਹਨੇ ਗਲਤੀ ਕੀਤੀ ਤਾਂ ਗਿਆ ਹੈ, ਤਾਂ ਜੱਜ ਨੇ ਫੈਸਲਾ ਕਰ ਦਿੱਤਾ ਹੈ। ਬਾਈਬਲ 'ਚ ਜਿੰਨੇ ਵੀ ਜੱਜ ਹੋਏ ਆ ਨਾ, ਸਾਰਿਆਂ ਨੇ ਗਲਤ ਫੈਸਲਾ ਕੀਤਾ। ਦਾਨੀਏਲ ਦਾ ਗਲਤ ਫੈਸਲਾ ਕਰ ਦਿੱਤਾ, ਸਦਰਕ ਮੇਸ਼ਕ ਦਾ ਗਲਤ ਫੈਸਲਾ ਕਰ ਦਿੱਤਾ ਜੱਜ ਨੇ, ਯੂਹੰਨਾ ਬਪਤਿਸਮਾ ਦੇਣ ਵਾਲੇ ਦਾ ਸਿਰ ਵਢਾ ਦਿੱਤਾ ਜੱਜ ਨੇ, ਗਲਤ ਫੈਸਲਾ ਕਰਤਾ। ਠੀਕ ਹੈ, ਇਸ ਤਰ੍ਹਾਂ ਬਾਈਬਲ 'ਚ ਕਿੰਨੇ ਸੇਵਕ ਹੋਏ ਆ ਜਿਨ੍ਹਾਂ ਦਾ ਯੂਸਫ ਦਾ ਗਲਤ ਫੈਸਲਾ ਕਰ ਦਿੱਤਾ। ਠੀਕ ਹੈ, ਕਿਉਂਕਿ ਸੱਚਾ ਨਿਆਂਕਾਰ ਪ੍ਰਭੂ ਹੀ ਆ, ਉਹੀ ਤੁਹਾਡਾ ਸੱਚਾ ਨਿਆਂ ਕਰੇਗਾ, ਉਹੀ ਤੁਹਾਡੀ ਜੰਗ ਲੜੇਗਾ, ਉਹੀ ਤੁਹਾਡੀ ਜੰਗ ਲੜੇਗਾ। ਹਾਲੇਲੂਇਆ। ਜਿਹੜੇ ਧਰਤੀ ਦੇ ਜੱਜ ਆ, ਇਹ ਪਰਚੇ ਵੇਖ ਕੇ ਸਜ਼ਾ ਦਿੰਦੇ ਆ, ਪਰ ਜਿਹੜਾ ਸਵਰਗ ਦਾ ਵਾ ਉਹ ਦਿਲ ਵੇਖ ਕੇ ਦਇਆ ਕਰਦਾ ਵਾ, ਉਹ ਦਿਲ ਤੋਂ ਦਇਆ ਕਰਦਾ ਵਾ, ਹਜ਼ਾਰਾਂ ਪੀੜ੍ਹੀਆਂ ਤੱਕ ਦਇਆ ਕਰਦਾ ਹੈ। ਹਾਲੇਲੂਇਆ।